Punjab 'ਚ ਦੁਆਬੇ ਦੇ ਚਾਰ ਜ਼ਿਲ੍ਹਿਆਂ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ। ਫਗਵਾੜਾ 'ਚ ਵਿਗੜੇ ਮਾਹੌਲ ਦੇ ਕਾਰਨ Punjab ਸਰਕਾਰ ਨੇ ਇਹ ਫੈਸਲਾ ਲਿਆ। ਦਰਅਸਲ ਬੀਤੇ ਦਿਨ ਫਗਵਾੜਾ 'ਚ ਦੋ ਧਿਰਾਂ ਵਿਚਾਲੇ ਜ਼ਬਰਦਸਤ ਖੂਨੀ ਝੜਪ ਹੋਈ ਸੀ, ਜਿਸ ਦੀ ਵਜ੍ਹਾ ਸੀ ਡਾਕਟਰ ਭੀਮ ਰਾਓ ਅੰਬੇਡਕਰ ਦਾ ਇਹ ਬੋਰਡ, ਜਿਸ ਨੂੰ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਨਾਮ ਹੇਠ ਲਗਾਇਆ ਗਿਆ। ਇੱਕ ਪਾਸੇ ਡਾਕਟਰ ਅੰਬੇਡਕਰ ਦੀ ਫੋਟੋ ਅਤੇ ਦੂਜੇ ਪਾਸੇ ਲਿਖਿਆ ਸੰਵਿਧਾਨ ਚੌਂਕ। ਦਲਿਤ ਭਾਈਚਾਰਾ ਫਗਵਾੜਾ ਦੇ ਗੋਲ ਚੌਂਕ ਦਾ ਨਾਮ ਸੰਵਿਧਾਨ ਚੌਂਕ ਰੱਖਣਾ ਚਾਹੁੰਦਾ ਹੈ, ਇਸੇ ਲਈ ਇਸ ਬੋਰਡ ਨੂੰ ਇੱਥੇ ਲਗਾਇਆ ਗਿਆ। ਪਰ ਦੱਸਿਆ ਜਾ ਰਿਹਾ ਹੈ ਕਿ ਜਨਰਲ ਸਮਾਜ ਦੇ ਲੋਕਾਂ ਨੇ ਇਸ ਦਾ ਜ਼ਬਰਦਸਤ ਵਿਰੋਧ ਕੀਤਾ। ਪੁਲਿਸ ਦੇ ਸਾਹਮਣੇ ਚੱਲਿਆ ਡਾਂਗ ਸੋਟਾ ਤੇ ਹੋਈ ਗੋਲੀਬਾਰੀ। ਇਸ ਦੌਰਾਨ ਜੰਮ ਕੇ ਚੱਲੀਆਂ ਗੋਲੀਆਂ ਅਤੇ ਇੱਟਾਂ ਰੋੜਿਆਂ ਦੀ ਬਰਸਾਤ ਵਿੱਚ ਕੁਝ ਲੋਕ ਜ਼ਖਮੀ ਵੀ ਹੋਏ।
ਰੋਕ ਕੇ ਰੱਖਿਆ ਹੋਇਆ ਸੀ, ਰੋਕਣ ਦੀ ਕੋਸ਼ਿਸ਼ ਕੀਤੀ ਗਈ, ਰੋਕ ਕੇ ਰੱਖਿਆ ਹੋਇਆ ਸੀ। ਉਹਨਾਂ ਨੂੰ ਸਮਝਾ ਰਹੇ ਸੀਗੇ ਕਿ ਇਹ ਆਪਸ ਕਲੈਸ਼ ਕਰਨ ਦਾ ਕੋਈ ਫਾਇਦਾ ਨਹੀਂ, ਲੇਕਿਨ ਸਡਨਲੀ ਜਿਵੇਂ ਹੁੰਦਾ ਹੈ, ਮੌਬ ਦੇ ਵਿੱਚ ਕੋਈ ਮੈਂਟੈਲਿਟੀ ਨਹੀਂ ਹੁੰਦੀ, ਇੱਕਦਮ ਕੋਈ ਕਿਸੇ ਨੇ ਸ਼ਰਾਰਤ ਕੀਤੀ ਤੇ ਉਹਦੇ ਨਾਲ ਇਹ ਹਾਦਸਾ ਹੋਇਆ। ਚਾਰ ਮੁੰਡੇ ਜ਼ਖਮੀ ਹੈ ਜੀ। ਦੋ ਨੂੰ ਤਾਂ ਉਹਨਾਂ ਨੇ ਟ੍ਰੀਟਮੈਂਟ ਦੇ ਕੇ ਘਰ ਭੇਜਤਾ ਤੇ ਦੋ ਨੂੰ ਉਹਨਾਂ ਨੇ ਰੈਫਰ ਕੀਤਾ। ਇੱਕ ਦੇ ਲੈਫਟ ਪੱਟ ਦੇ ਵਿੱਚ ਸ਼ਾਇਦ ਗੋਲੀ ਲੱਗੀ ਹੈ।
ਲਿਹਾਜ਼ਾ ਹਾਲਾਤ ਹੋਰ ਨਾ ਵਿਗੜਨ, ਇਸ ਲਈ ਇੰਟਰਨੈਟ ਸੇਵਾਵਾਂ ਤੇ ਰੋਕ ਲਗਾ ਦਿੱਤੀ ਗਈ ਹੈ। ਹੁਣ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਇੰਟਰਨੈਟ ਬੰਦ ਹੈ। ਮਸਲਾ ਸਾਫ਼ ਜਾਤ ਪਾਤ ਦੇ ਨਾਲ ਜੁੜਿਆ ਹੈ ਤੇ ਕਾਨੂੰਨ ਨੂੰ ਇਹਨਾਂ ਲੋਕਾਂ ਨੇ ਖਿਡੌਣਾ ਬਣਾ ਕੇ ਖੂਬ ਧੱਜੀਆਂ ਉਡਾਈਆਂ। ਸ਼ਾਇਦ ਇਹ ਲੋਕ ਸੰਵਿਧਾਨ ਸ਼ਬਦ ਨੂੰ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਦੇ ਨਾਲ ਜੋੜ ਕੇ ਵੇਖਦੇ ਨੇ, ਪਰ ਸੰਵਿਧਾਨ ਦੇ ਮਾਇਨੇ ਕੀ ਨੇ, ਇਸ ਤੋਂ ਇਹ ਕੋਰੇ ਅਣਜਾਣ ਨੇ। Bureau report, D5 channel Punjabi.